ਚਾਹੁੰਦਾ ਇਲਾਕਾ ਨਿਵਾਸੀਆਂ ਨੂੰ ਵੀ ਜਿਹੜੇ ਮੋਟਰਸਾਈਕਲ ਤੇ ਤਿੰਨ ਤਿੰਨ ਬੈਠਦੇ ਆ, ਚਾਰ ਚਾਰ ਬੈਠਦੇ ਆ ਜਾਂ ਪਿੱਛੋਂ ਮੋਟਰਸਾਈਕਲ ਲੰਡੇ ਕੀਤੇ ਗਿਆ, ਉਹਨਾਂ ਨਾਲ ਪੂਰੀ ਰੱਜ ਕੇ ਸਖਤੀ ਕੀਤੀ ਜਾਊਗੀ, ਪੂਰੀ ਸਖਤ ਕਾਰਵਾਈ ਕੀਤੀ ਜਾਊਗੀ। ਉਹ ਬੰਦੇ ਦੇ ਪੁੱਤ ਬਣ ਜਾਣ, ਆਪਣੇ ਆਪ ਨੂੰ ਠੀਕ ਕਰ ਲੈਣ, ਨਹੀਂ ਫਿਰ ਡਾਂਗ ਨਾਲ ਠੀਕ ਕੀਤੇ ਜਾਣਗੇ।
ਹਾਂ ਸਰ, ਜਿਵੇਂ ਉਹਨਾਂ ਦੇ ਪ੍ਰੈਸ਼ਰ ਹਾਰਨ ਵਗੈਰਾ ਲਾਏ ਵੇ, ਉਹਨਾਂ ਨੂੰ ਕੀ ਕੀ
ਮੈਂ ਕਿਹਾ ਇਹ ਸਭ ਕੁਝ ਜੋ ਕਾਨੂੰਨ ਮੁਤਾਬਕ ਬਣਦਾ ਹੋਇਆ ਤੇ ਪੂਰਾ ਪੂਰੀ ਸਖਤੀ ਕੀਤੀ ਜਾਊਗੀ।
ਕਿਹੜੀ ਜਗ੍ਹਾ ਤੋਂ ਬਦਲ ਕੇ ਆਏ ਜੀ?
ਮੈਂ ਥਾਣਾ ਬੱਧਨੀ ਕਲਾਂ ਤੋਂ ਜੀ,
ਇਹ ਕੀ ਨਾਂ ਜੀ ਆਪਣਾ?
ਇੰਸਪੈਕਟਰ ਗੁਰਮੇਲ ਸਿੰਘ ਜੀ।
ਹਾਂ ਸਰ, ਜਿਵੇਂ ਅੱਜ ਕੱਲ੍ਹ ਲੁੱਟਾਂ ਖੋਹਾਂ ਦੀਆਂ, ਨਸ਼ੇ ਵਰਗਿਆਂ ਦੀਆਂ ਘਟਨਾਵਾਂ, ਉਹਨੂੰ ਰੋਕਣ ਲਈ ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ?
ਦੇਖੋ ਜੀ, ਮੈਂ ਮੇਰੇ ਵੱਲੋਂ ਪੂਰੀ ਕੋਸ਼ਿਸ਼ ਹੋਊਗੀ, ਜਿਹੜੇ ਮਾੜੇ ਅਨਸਰ ਆ ਉਹਨਾਂ ਨੂੰ ਪੂਰੀ ਨੱਥ ਪਾਈ ਜਾਊਗੀ, ਪੂਰੀ ਸਖਤੀ ਵਰਤੀ ਜਾਊਗੀ। ਜਿਹੜੇ ਚੰਗੇ ਬੰਦੇ ਆ, ਉਹਨਾਂ ਦਾ ਪੂਰਾ ਮਾਨ ਸਨਮਾਨ ਕੀਤਾ ਜਾਊਗਾ ਜੀ।